ਲੈ ਲਏ ਆ। ਜਿਵੇਂ ਹੁਣ ਸਾਡੇ ਉੱਥੇ ਬਜ਼ੁਰਗ ਜਾਂ ਸਾਰੇ ਉੱਥੇ ਕਹਿੰਦੇ ਨਾ ਵੀ ਛੇ ਮਹੀਨੇ ਲਈ ਅਸੀਂ ਗਏ ਆ, ਉਹ ਛੇ ਮਹੀਨੇ ਨਹੀਂ ਗਏ, ਉਹ ਝੂਠ ਬੋਲਦੇ ਆ। ਕਿਉਂਕਿ ਪੰਜਾਬੀ ਜਦੋਂ ਕਹਿੰਦਾ ਨਾ ਮੈਂ ਦਸ ਮਿੰਟ ਚ ਆਇਆ, ਉਹ ਸਾਰੀ ਦਿਹਾੜੀ ਨਹੀਂ ਆਉਂਦਾ। ਇਹ ਛੇ ਮਹੀਨੇ ਵਾਲਾ ਰਾਸ਼ਨ ਨਾ ਛੱਡੋ ਤੁਸੀਂ। ਇਹ ਹੋ ਸਕਦਾ ਜਿਹੜੀ ਅਗਲੀ ਜਿਹੜੀ ਆਉਣ ਵਾਲਾ ਟਾਈਮ ਜਿੰਨੀ ਸਰਕਾਰ ਇਹਦੀ ਰਹਿੰਦੀ ਆ ਨਾ, ਇਹਦੀ ਮੀਟਿੰਗਾਂ 'ਚ ਹੀ ਲੰਘ ਜਾਣੀ, ਇਹ ਨਹੀਂ ਜਾਣੇ। ਆਉਣ ਵਾਲੇ ਵੇਖਿਓ ਦਿਨਾਂ 'ਚ ਆਪਣੇ ਜਿਹੜੇ ਬਜ਼ੁਰਗ ਆ ਨਾ ਉੱਥੇ ਬੈਠੇ, ਉਹਨਾਂ ਨੇ ਵੇਖਿਓ ਨਾਲ ਨਾਲ ਜਿੱਦਾਂ ਟਰਾਲੀਆਂ ਦੇ ਕਿਆਰੀਆਂ ਗੋਡ ਕੇ ਧਨੀਆ ਧੁਨੀਆ ਲਾ ਲੈਣਾ, ਉੱਥੇ ਮਿਰਚਾਂ ਲਾ ਲੈਣੀਆਂ ਵੀ ਆਪਾਂ ਵਿਹਲਿਆਂ ਨੇ ਤੇ, ਕਿਉਂਕਿ ਉਹ ਕੰਮਕਾਰ ਗਿੱਝੇ ਆ, ਬਜ਼ੁਰਗ ਵਿਹਲੇ ਨਹੀਂ ਰਹਿ ਸਕਦੇ। ਉਹਨਾਂ ਕੰਮਕਾਰ ਨਾਲ ਨਾਲ ਲਾ ਕੇ ਵੀ ਸਾਡੇ ਵੀ ਗੋਡੇ ਗਾਡੇ ਚੱਲਦੇ ਰਹਿਣਗੇ, ਨਾਲੇ ਤਾਜ਼ਾ ਤਾਜ਼ਾ ਤੜਕੇ 'ਚ ਪਾਇਆ ਕਰਾਂਗੇ ਮਜ਼ੇ ਨਾਲ। ਉਹਨੂੰ ਇਹ ਨਹੀਂ ਪਤਾ ਵੀ ਇਹ ਜੰਗਲਾਂ 'ਚ ਰਹਿ ਕੇ, ਪੱਤੇ ਖਾ ਕੇ, ਘੋੜਿਆਂ ਦੀਆਂ ਕਾਠੀਆਂ ਤੇ ਬਹਿ ਕੇ ਮੁਕਾਬਲੇ ਕਰਨ ਵਾਲੀ ਕੌਮ ਆ। ਇੱਥੇ ਤੇ ਫਿਰ ਬਦਾਮ ਮਿਲੀ ਜਾਂਦੇ ਸਵੇਰੇ ਸਵੇਰੇ। ਤੇ ਇਹਨਾਂ ਨੇ ਦੋ ਤਿੰਨ ਮਹੀਨੇ ਵੈਸੇ ਨਹੀਂ ਜਾਣਾ। ਜਿੱਦਾਂ ਆਪਣੇ ਪਿੰਡਾਂ ਸੱਪ ਮਰੇ ਤੇ ਲਾਗੇ ਬੈਠੇ ਰਹਿੰਦੇ ਨਾ, ਵੇਖਿਓ ਕਿਤੇ ਸਹਿਕਦਾ ਤੇ ਨਹੀਂ। ਤੇ ਇਹਨਾਂ ਓਨਾ ਚਿਰ ਨਹੀਂ ਜਾਣਾ ਵੀ ਜਿੰਨਾ ਚਿਰ ਇਹਨਾਂ ਨੇ ਵੇਖੋ ਦਸ ਵੀਹ ਟਰਾਲੀਆਂ ਉੱਥੇ ਰਹਿਣ ਦੇਣੀਆਂ ਵੀ ਵੇਖਿਓ ਕਿਤੇ ਬਾਅਦ ਚ ਕੁਚਕਦਾ ਤੇ ਨਹੀਂ। ਤੇ ਇਹ ਜਿਹੜਾ ਨਾ ਕੰਮ, ਚਲੋ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ, ਤੇ ਫੇਰ ਕਿਤੇ ਆਪਾਂ ਭੜਾਸ ਕੱਢਾਂਗੇ। ਨਹੀਂ ਨਹੀਂ,
ਇਹ ਵੀਰੇ ਦੀ ਸਭ ਤੋਂ ਜ਼ਿਆਦਾ ਇੱਥੇ ਲੋੜ ਹੈ, because ਬਹੁਤ ਗੁੱਸਾ ਵੀ ਆ ਗਿਆ ਸੀ ਤੇ ਜੋ ਹੁਣ ਇਹ ਬੋਲ ਰਹੇ ਨੇ ਉਹ ਅਸੀਂ ਜ਼ਿਆਦਾ ਸੁਣਨਾ ਚਾਹਾਂਗੇ। ਤੁਹਾਨੂੰ ਅਸੀਂ ਚਾਰ ਮਿੰਟ ਐਕਸਟਰਾ ਦਿੱਤੇ।
Thank you ਜੀ, thank you. ਮੇਰਾ ਪਹਿਲੀ ਮੇਰੀ ਪਹਿਲੀ ਸਟੇਜ ਆ, ਬੋਲਿਆ ਨਹੀਂ ਮੇਰੇ ਕੋਲ ਜਾਂਦਾ, ਉੱਦਾਂ ਬਾਹਰ ਅੰਦਰ ਭਾਵੇਂ ਜਿੰਨਾ ਮਰਜ਼ੀ ਬੁਲਾ ਲਓ। ਤੇ ਬ- ਠੀਕ ਹੈ, ਨਹੀਂ ਨਹੀਂ, ਚਲੋ, ਹਾਂਜੀ, ਹਾਂ, ਸੌਰੀ ਸੌਰੀ, ਮੈਂ ਚਲੋ ਇੰਨਾ ਟਾਈਮ ਨਹੀਂ ਲੈਣਾ। ਤੇ ਚਲੋ, ਤੇ ਇਦਾਂ ਵਾ ਕਿ ਚਲੋ ਆਪਣਾ ਜਿਵੇਂ ਆਪਣੇ ਹੁਣ ਤੁਸੀਂ ਸ਼ਿ- ਅਹ ਸਿੰਘੂ ਸਿੰਘੂ ਬਾਰਡਰ ਆ ਨੀ ਜਿਹੜਾ ਆਪਣਾ ਲਾਸਟ ਬਾਰਡਰ ਸੀ ਦਿੱਲੀ ਵਾਲਾ, ਉੱਥੇ ਜਦੋਂ ਆਪਣੇ ਸਾਰੇ ਬੰਦੇ ਪਹੁੰਚੇ ਨਾ ਤੇ ਸਾਰਿਆਂ ਨੇ ਕੀ ਕੀਤਾ ਵੀ ਉੱਥੇ ਬੈਰੀਅਰ ਲੱਗੇ ਕਿੰਨੇ, ਅਹ, ਪੂਰੀ ਫੋਰਸ ਲੱਗੀ ਹੈਨਾ, ਪੂਰੇ ਜੋਸ਼ ਨਾਲ ਵੀ ਇੱਥੋਂ ਨਹੀਂ ਆਪਾਂ ਲੰਘਣ ਦੇਣੇ। ਉਹ ਚਲੋ ਉੱਥੇ ਆ ਗਏ, ਉਹਨਾਂ ਨਾਲ ਤਿੰਨ ਘੰਟੇ ਅ, ਅੱਥਰੂ ਗੈਸ ਦੇ ਗੋਲੇ ਸਹੇ, ਪਾਣੀ ਦੀਆਂ ਬੁਛਾਰਾਂ ਸਹੀਆਂ, ਢਾਹ ਢੂ ਕੇ ਮਾਰੇ ਬੈਰੀਕੇਡ ਪਰਾਂ, ਪੂਰਾ ਰਾਹ ਸਾਫ਼ ਕੀਤਾ ਤੇ ਫਿਰ ਉੱਥੇ ਹੀ ਧਰਨਾ ਲਾ ਲਿਆ। ਉਹ ਇੱਕ ਪੁਲਿਸ ਵਾਲਾ ਅਫਸਰ ਉਹਨਾਂ ਨੂੰ ਆਂਦਾ ਕਿ ਅਬ ਤੋ ਰਾਸਤਾ ਖਾਲੀ, ਆਗੇ ਚਲੇ ਜਾਓ। ਉਹ ਕਹਿੰਦੇ ਨਹੀਂ ਨਹੀਂ, ਹੁਣ ਅਸੀਂ ਇੱਥੇ ਬਹਿਣਾ ਵਾ। ਆਂਦਾ ਚਲੇ ਜਾਓ। ਆਂਦਾ ਜੇ ਅਗਰ ਜਾਣਾ ਨਹੀਂ ਥਾ ਤਾਂ ਹਮਾਰੇ ਸਾਥ ਧੱਕਾ ਮੁੱਕੀ ਤਿੰਨ ਘੰਟੇ ਕਿਉਂ ਕੀਆ? ਉਹ ਕਹਿੰਦਾ ਇਹ ਤੁਹਾਡੀ ਅੜੀ ਭੰਨਣੀ ਸੀ ਕਿ ਰਾਹ ਖਾਲੀ ਹੋ ਗਏ, ਹੁਣ ਅਸੀਂ ਬਹਿਣਾ ਵਾ। ਕਹਿੰਦੇ ਤੁਸੀਂ ਇਹ ਮਾਨ ਚ ਨਾ ਰਹਿ ਜਾਓ ਕਿ ਸਾਡੇ ਕੋਲ ਬੈਰੀਕੇਡ ਨਹੀਂ ਟੁੱਟੇ। ਠੀਕ ਹੈ ਜੀ, ਤੇ ਚਲੋ ਮੈਂ ਟਾਈਮ ਨਹੀਂ ਲੈਣਾ। ਤੇ ਸਾਰਿਆਂ ਦਾ ਜਿਹੜਾ ਹਰਿਆਣੇ ਵਾਲਿਆਂ ਦਾ ਤੇ ਪੰਜਾਬ ਵਾਲਿਆਂ ਦਾ, ਹਰਿਆਣੇ ਵਾਲਿਆਂ ਤੇ ਪੰਜਾਬ ਵਾਲਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਤੇ ਹਰਿਆਣੇ ਵਾਲਿਆਂ ਲਈ ਇੱਕ ਤਾੜੀ ਜ਼ਰੂਰ ਮਾਰ ਦਿਓ, ਕਿਉਂਕਿ ਐਤਕੀ ਸਾਡੇ ਨਾਲ ਮੋਢੇ ਨਾਲ ਮੋਢਾ ਖੜਾ ਕੇ ਸਾਡਾ ਛੋਟਾ ਭਰਾ, ਤੇ ਹਮੇਸ਼ਾ ਹੀ ਇਕੱਠੇ ਰਹਿਣਾ ਵਾ ਤੇ ਬਸ ਖਿੱਚ ਕੇ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Download Moj.